ਛੱਬੀ ਅਕਤੂਬਰ ਦੇ ਭੰਡਾਰੇ ਵਿੱਚ ਬਾਬਾ ਜੀ ਨੇ ਸਤਸੰਗ ਤੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੱਤੇ, ਜਾਣਨ ਦੀ ਕਰਦੇ ਹਾਂ ਕੋਸ਼ਿਸ਼। ਆਖਰ ਸੰਗਤ ਦੀਆਂ ਅੱਖਾਂ ਬਾਬਾ ਜੀ ਦੇ ਦਰਸ਼ਨਾਂ ਲਈ ਕਿਉਂ ਵਿਆਕੁਲ ਸਨ? News Time world channel ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਰਾਧਾ ਸੁਆਮੀ ਜੀ। ਤੁਸੀਂ ਇਸ ਚੈਨਲ ਨੂੰ ਬਹੁਤ ਮੁਹੱਬਤ ਦਿੰਦੇ ਹੋ, ਬੜਾ ਸਤਿਕਾਰ ਦਿੰਦੇ ਹੋ ਤੇ ਦੋਸਤੋ, ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵੱਧ ਤੋਂ ਵੱਧ ਆਪ ਜੀ ਨੂੰ ਸਹੀ ਔਰ ਸਟੀਕ ਜਾਣਕਾਰੀ ਜਿਹੜੀ ਹੈ ਡੇਰਾ ਬਿਆਸ ਦੇ ਨਾਲ ਸੰਬੰਧਿਤ ਦੇਵਾਂ। ਬਹੁਤ ਸਾਰੇ ਵੀਰ, ਭੈਣ, ਬੱਚੇ, ਬਜ਼ੁਰਗ ਇਸ ਮੱਤ ਤੇ ਚੱਲ ਕੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਵਾਰ ਲਈ ਹੈ ਔਰ ਉਦੋਂ ਤੱਕ ਜਦੋਂ ਤੱਕ ਬਾਬਾ ਜੀ ਨੂੰ ਆਪਾਂ ਵੇਖ ਨਾ ਲਈਏ ਤਾਂ ਸੱਚਮੁੱਚ ਸਾਡੀ ਆਤਮਾ ਜਿਹੜੀ ਹੈ ਉਹ ਖੁਸ਼ ਨਹੀਂ ਹੁੰਦੀ, ਵਿਆਕੁਲ ਰਹਿੰਦੀ ਹੈ, ਪਿਆਸੀ ਰਹਿੰਦੀ ਹੈ ਔਰ ਸਾਡਾ ਦਿਲ ਕਰਦਾ ਰਹਿੰਦਾ ਕਿ ਸਤਿਗੁਰ ਸਾਹਮਣੇ ਬੈਠਾ ਰਹੇ ਔਰ ਆਪਾਂ ਟਿਕ ਟਿਕ ਲਗਾ ਕੇ ਸਤਿਗੁਰ ਵੱਲ ਵੇਖੀ ਜਾਈਏ, ਉਹਨਾਂ ਦੇ ਦਰਸ਼ਨ ਕਰੀ ਜਾਈਏ। ਤੁਸੀਂ ਦੇਖ ਲਓ, ਪੰਜਾਬ ਦੇ ਕਿਸੇ ਹਿੱਸੇ ਦੇ ਵਿੱਚ ਵੀ ਸਤਿਗੁਰ ਆਉਂਦੇ ਹੈ, ਲੇਕਿਨ ਸੰਗਤ ਬੜੇ ਪਿਆਰ ਦੇ ਨਾਲ, ਅਨੁਸ਼ਾਸਨਮਈ ਤਰੀਕੇ ਦੇ ਨਾਲ ਸੜਕਾਂ ਦੇ ਕਿਨਾਰੇ ਬੈਠ ਕੇ, ਸਤਸੰਗ ਘਰ ਦੇ ਵਿੱਚ ਜਿੱਥੇ ਵੀ ਪ੍ਰਬੰਧਕ ਬਿਠਾਉਂਦੇ ਨੇ ਉੱਥੇ ਬਿਠਾ ਕੇ ਉਹ ਮਤਲਬ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ, ਕਿਉਂਕਿ ਸਤਿਗੁਰ ਦਾ ਹੁਕਮ ਇਹੀ ਹੈ ਕਿ ਮੈਂ ਕਿਸੇ ਵੀ ਸਤਸੰਗ ਘਰ ਵਿੱਚ ਆਵਾਂ, ਮੈਂ ਚਾਹੁੰਦਾ ਕਿ ਮੈਂ ਤੁਹਾਡੇ ਵਿੱਚ ਆਵਾਂ, ਵਿਚਰਾਂ, ਪਰ ਜਦੋਂ ਤੁਸੀਂ ਅਨੁਸ਼ਾਸਨ ਭੰਗ ਕਰੋਗੇ ਤਾਂ ਮੈਂ ਉਸੇ ਵੇਲੇ ਹੀ ਕਾਰ ਵਾਪਸ ਕਰ ਲਵਾਂਗਾ। ਇਸ ਕਰਕੇ ਕਿਸੇ ਵੀ ਸਤਸੰਗ ਘਰ ਦੇ ਵਿੱਚ ਬਾਬਾ ਜੀ ਵਿਜ਼ਿਟ ਕਰਦੇ ਨੇ ਔਰ ਸੰਗਤ ਦਾ ਫਰਜ਼ ਬਣਦਾ ਹੈ ਕਿ ਆਰਾਮ ਤੇ ਪਿਆਰ ਦੇ ਨਾਲ ਸਤਿਗੁਰ ਦੇ ਦਰਸ਼ਨ ਕਰਨ, ਉਹਨਾਂ ਦਾ ਇੰਤਜ਼ਾਰ ਕਰਨ ਤੇ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਦੀ ਬੇਨਤੀ ਨੂੰ ਸਵੀਕਾਰ ਕਰਨ, ਕਿਉਂਕਿ ਪ੍ਰਬੰਧਕਾਂ ਨੇ ਆਖ ਆਖਰ ਆਫਟਰ ਆਲ ਸਾਰੀ ਸੰਗਤ ਦੇ ਉੱਪਰ ਕੰਟਰੋਲ ਕਰਨਾ ਹੁੰਦਾ। ਪ੍ਰਬੰਧਕਾਂ ਦੀਆਂ ਡਿਊਟੀਆਂ ਵੀ ਸਤਿਗੁਰ ਵੱਲੋਂ ਲਗਾਈਆਂ ਹੁੰਦੀਆਂ ਨੇ। ਕੋਈ ਵਾਸ਼ਰੂਮ ਦੀ ਸੇਵਾ ਕਰ ਰਿਹਾ, ਕੋਈ ਪਾਰਕਿੰਗ ਦੀ ਸੇਵਾ ਕਰ ਰਿਹਾ, ਕੋਈ ਪੰਡਾਲ ਵਿੱਚ ਸੇਵਾ ਕਰ ਰਿਹਾ, ਕੋਈ ਸੰਗਤ ਵਾਸਤੇ ਚਾਹ ਪ੍ਰਸ਼ਾਦੇ ਤਿਆਰ ਕਰ ਰਿਹਾ ਔਰ ਕੋਈ ਸਾਊਂਡ ਦੀ ਸੇਵਾ ਕਰ ਰਿਹਾ, ਕੋਈ ਬੁੱਕ ਸਟਾਲ 'ਤੇ ਬੈਠਾ ਹੋਇਆ। ਮਤਲਬ ਜਿੰਨੀਆਂ ਸੇਵਾਵਾਂ ਸਤਿਗੁਰ ਵੱਲੋਂ ਦਿੱਤੀਆਂ ਗਈਆਂ ਨੇ ਉਹ ਸਾਰੀਆਂ ਹੀ ਬਰਾਬਰ ਹੁੰਦੀਆਂ ਨੇ, ਉਹਦੇ ਵਿੱਚ ਕੋਈ ਵੱਡੀ ਕੋਈ ਛੋਟੀ ਸੇਵਾ ਨਹੀਂ ਹੁੰਦੀ। ਜਦੋਂ ਸਤਿਗੁਰ ਆਉਂਦੇ ਨੇ ਤਾਂ ਉਸ ਵੇਲੇ ਪਾਠੀਆਂ ਵੱਲੋਂ ਸ਼ਬਦ ਪੜ੍ਹੇ ਜਾਂਦੇ ਨੇ, ਸੰਗਤ ਪੜ੍ਹਦੀ ਹੈ, ਪਿੱਛੇ ਪਾਠੀ ਇਕੱਲੇ ਹੀ ਪੜ੍ਹਦੇ ਨੇ। ਮਤਲਬ ਉਹ ਜਿਹੜਾ ਮਾਹੌਲ ਹੈ, ਉਹ ਵਾਤਾਵਰਨ ਜਿਹੜਾ ਹੈ, ਉਹ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ ਕਿ ਉਸ ਵੇਲੇ ਸਿੱਧੀ।
ਉਸ ਬਾਬਾ ਜੀ ਦੇ ਨਾਲ ਜਿਹੜੀ ਸ਼ਬਦ ਨਾਮ ਸ਼ਬਦ ਦਿੱਤਾ ਹੋਇਆ ਹੈ, ਉਸ ਤੇ ਸਾਡੀ ਨਜ਼ਰ ਜਿਹੜੀ ਹੈ, ਸਾਡੀ ਆਤਮਾ ਜਿਹੜੀ ਹੈ, ਉਹ ਟਿਕ ਟਕੀ ਲਗਾ ਕੇ ਉਹ ਸਾਰਿਆਂ ਨੂੰ ਸੁਣਦੀ ਹੈ। ਸੋ ਇਸ ਕਰਕੇ ਇਹ ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਹੈ ਕਿ ਛੱਬੀ ਤਰੀਕ ਨੂੰ ਬਾਬਾ ਜੀ ਨੇ ਇਹ ਸਵਾਲਾਂ ਦੇ ਜਵਾਬ ਵੀ ਨਹੀਂ ਦਿੱਤੇ ਤੇ ਮਤਲਬ ਸਤਸੰਗ ਵੀ ਨਹੀਂ ਫਰਮਾਇਆ। ਰੁਝੇਵੇਂ ਹੋ ਸਕਦੇ ਨੇ ਜਾਂ ਸਤਿਗੁਰ ਕੁੱਲ ਮਾਲਕ ਹੈ ਜੀ, ਉਹ ਮਤਲਬ ਕੀ ਹੈ ਇਹ ਤਾਂ ਉਹੀ ਜਾਣਦੇ ਆ, ਪਰ ਕਿਤੇ ਨਾ ਕਿਤੇ ਕਾਰ ਦਰਸ਼ਨ ਜਿਹੜੇ ਦਿੱਤੇ ਆ ਸੰਗਤ ਨੂੰ, ਉਹਦੇ ਵਿੱਚ ਸਤਿਗੁਰ ਨੇ ਨਿਹਾਲ ਕਰ ਦਿੱਤਾ ਹੈ। ਕਾਰਨ ਕੀ ਹੋ ਸਕਦੇ ਆ, ਸਿਵਾਏ ਸਤਿਗੁਰ ਤੋਂ ਕੋਈ ਨਹੀਂ ਜਾਣਦਾ, ਕਿਉਂਕਿ ਮੈਂ ਤੁਸੀਂ ਆਪਾਂ ਤਾਂ ਸਭ ਅੰਦਾਜ਼ੇ ਲਾਉਂਦੇ ਆ, ਕਿਉਂਕਿ ਹਜ਼ੂਰ ਮਹਾਰਾਜ ਇਸ ਟਾਈਮ ਹਜ਼ੂਰ ਜੀ ਵੀ ਬੈਠੇ ਨੇ, ਉਹ ਵੀ ਸਤਸੰਗ ਫਰਮਾ ਰਹੇ ਨੇ। ਆਖਰਕਾਰ ਕਿਉਂਕਿ ਜਦੋਂ ਸਤਿਗੁਰ ਇੱਦਾਂ ਆਲੇ ਦੁਆਲੇ ਘੁੰਮ ਰਹੇ ਹੁੰਦੇ ਆ ਬਾਬਾ ਜੀ, ਕਦੇ ਕਿਸੇ ਸਤਸੰਗ ਘਰ, ਕਦੇ ਕਿਸੇ ਨੂੰ ਮਿਲਦੇ ਨੇ, ਕਦੇ ਕਿਸੇ ਨੂੰ ਮਿਲਦੇ, ਤਾਂ ਡੇਰੇ ਦਾ ਜਿਹੜਾ ਪ੍ਰਬੰਧ ਹੈ ਹਜ਼ੂਰ ਜੀ ਦੇ ਹੀ ਕੰਧਿਆਂ ਦੇ ਉੱਪਰ ਹੁੰਦਾ ਹੈ। ਸੋ ਉਹ ਵੀ ਪਿਆਰ ਸਤਿਕਾਰ ਦੇ ਭੁੱਖੇ ਨੇ। ਆਪਣਾ ਫਰਜ਼ ਬਣਦਾ ਕਿ ਬਾਬਾ ਜੀ ਵੱਲੋਂ ਬਖਸ਼ਿਆ ਨਾਮਦਾਨ ਜਿਹੜਾ ਹੈ ਉਸ ਨੂੰ ਭਜਨ ਬੰਦਗੀ ਕਰਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜੁੜੇ ਰਹੋ News Time world channel ਦੇ ਨਾਲ ਤੇ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਦਿਓ ਔਰ ਇਸ ਵੀਡੀਓ ਨੂੰ ਮੇਰੇ ਵੀਰੋ ਸ਼ੇਅਰ ਜ਼ਰੂਰ ਕਰ ਦਿਓ। ਅੰਤ ਵਿੱਚ ਰਾਧਾ ਸੁਆਮੀ ਜੀ।